ਬਲੌਗ ਬਣਾ ਲੈ।
ਬਣ ਗਿਆ, ਬਣ ਗਿਆ। ਮੇਲ ਤੋਂ ਸਾਡੇ ਤੋਂ ਪਤਾ ਲੱਗਦਾ।
ਗਾਇਸ, ਭਾਜੀ ਨਿਕਲਣ ਲੱਗੀ ਭਾਜੀ। ਭਾਜੀ ਤੁਹਾਨੂੰ ਪਤਾ ਵੀ ਕਿੱਥੇ ਨਿਕਲਦੀ ਹੈ, ਕਿਹੜੇ ਪ੍ਰੋਗਰਾਮ ਤੇ ਨਿਕਲਦੀ ਹੈ? ਕਹੀਂ ਰੱਖਿਆ ਵਿਆਹ, ਭਾਜੀ ਨਿਕਲਣ ਜਾ।
ਵਿਆਹ ਕਿਹਦਾ? ਅੱਜ ਕੱਲ ਰੈਡੀਮੇਡ ਹੀ ਖਾਂਦਾ।
ਤੇ ਮੁੰਡੇ ਦੇ ਵਿਆਹ ਦਾ ਚਾਅ ਇੰਨਾ, ਲੱਡੂ ਆਪ ਹੀ ਬਣਾਉਣ ਲੱਗ ਗਈ।
ਹਲਵਾਈਆਂ ਦੀ ਹੈਲਪ ਕਰ।
ਹੈਲੋ ਗਾਇਸ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ ਅੱਜ ਦੇ ਵਲੌਗ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਖੁਸ਼ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਗਾਇਸ, ਆਪਾਂ ਪਿਛਲੇ ਵਲੌਗਾਂ ਵਿੱਚ ਤੁਹਾਨੂੰ ਦੱਸਿਆ ਸਾਡੇ ਘਰ ਇੱਕ ਬਹੁਤ ਵੱਡੀ ਤੇ ਖੁਸ਼ੀ ਵਾਲੀ ਗੱਲ ਹੋਣ ਜਾ ਰਹੀ ਹੈ। ਉਹ ਚੈੱਕ ਕਰੋ ਤੁਸੀਂ ਸਾਰੇ। ਅਸੀਂ ਆਏ ਹਾਂ ਕਪੂਰਥਲੇ, ਛੋਟਾ ਜਿਹਾ ਫੰਕਸ਼ਨ ਰੱਖਿਆ ਹੋਇਆ ਇੱਕ। ਆ ਦੇਖੋ, ਹਲਵਾਈ ਆ ਚੁੱਕੇ ਗਾਇਸ, ਤਿਆਰੀਆਂ ਸ਼ਿਆਰੀਆਂ ਹੋ ਰਹੀਆਂ ਹਲਵਾਈ ਦੀਆਂ। ਮੰਮੀ ਆ ਜਾਓ ਛੇਤੀ, ਸ਼ਗਨ ਕਰਨਾ। ਮੰਮੀ ਸਾਡੀ ਸ਼ਗਨ ਕਰੂਗੇ। ਹਾਂਜੀ, ਆਪਾਂ ਕਿੱਥੇ ਆਏ ਆ? ਸਤਿ ਸ਼੍ਰੀ ਅਕਾਲ ਕਰ ਦੋ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਸੁਖਵੀਰ ਚਲਾ ਗਿਆ ਹੋਇਆ ਗਾਇਜ਼, ਉਹਦੇ ਚੱਲਦੇ ਪਿਆ ਪੇਪਰ ਤੇ ਉਹਦਾ ਅੱਜ ਹੈਗਾ ਜੀ ਪੇਪਰ, ਗਿਆ ਹੋਇਆ ਵਾ, ਇੰਗਲਿਸ਼ ਦਾ ਪੇਪਰ ਹੈ, ਸੋ ਗਿਆ ਹੋਇਆ ਆ।
ਇੰਗਲਿਸ਼ ਦਾ।
ਮਾਤਾ ਸਾਡੇ ਅੱਜ ਸ਼ਗਨਾਂ ਦੇ ਦਿਨ ਆਏ ਹੋਏ ਨੇ, ਸ਼ਗਨਾਂ ਦੇ ਦਿਨ।
ਆਹ ਤੇ ਪਤਾ ਲੱਗ ਗਿਆ ਨਾ ਕਿਹੜੇ ਸ਼ਗਨ ਹੈ, ਉਹ ਤੇ ਸਾਰਾ ਲਾਸਟ ਹੀ ਪਾਉਣਾ ਅਸੀਂ।
ਆ ਵਲੌਗ ਤਾਂ ਵੈਸੇ ਤੁਹਾਨੂੰ ਵਾ ਪਤਾ ਤਾਂ ਲੱਗ ਹੀ ਜਾਣਾ ਵਾ, ਥੰਬਨੇਲ ਤੋਂ ਸਾਡੇ ਤੋਂ ਪਤਾ ਲੱਗ ਜਾਣਾ।
ਗਾਇਸ, ਭਾਜੀ ਨਿਕਲਣ ਲੱਗੀ ਭਾਜੀ। ਭਾਜੀ ਤੁਹਾਨੂੰ ਪਤਾ ਵੀ ਕਿੱਥੇ ਨਿਕਲਦੀ ਹੈ, ਕਿਹੜੇ ਪ੍ਰੋਗਰਾਮ ਤੇ ਨਿਕਲਦੀ ਹੈ? ਕਹੀਂ ਰੱਖਿਆ ਵਿਆਹ, ਭਾਜੀ ਨਿਕਲਣ ਜਾ ਰਹੀ, ਪਤਾ ਲੱਗ ਹੀ ਜਾਣਾ ਤਾਂ।
ਵਿਆਹ ਕਿਹਦਾ ਇਹ ਦੱਸਾਂਗੇ, ਇਹ ਨਹੀਂ ਦੱਸਣਾ, ਇਹ ਨਹੀਂ ਦੱਸਣਾ ਅਜੇ।
ਉਧਰੋਂ ਟਰਾਈ ਕੀਤਾ, ਉਧਰੋਂ ਮੈਂ ਨਹੀਂ ਕੀਤਾ ਹੋਊਗਾ, ਤੈਨੂੰ ਕੀ ਲੱਗਦਾ ਕੁੜੀ ਤੇਰੀ ਆ।
ਫੋਨ ਕਿਹਦਾ ਆਉਂਦਿਆ?
ਮਾਤਾ ਦਾ ਆਉਂਦਾ ਪਿਆ।
ਚੱਲ ਕਰਦੇ, ਏਡੀ ਵੱਡੀ ਨਾ ਬਣਾ।
ਗਾਇਸ, ਮਾਤਾ ਸਾਡੀ ਸ਼ਗਨ ਕਰ ਰਹੀ ਹੈ।
ਬਲੌਗ ਬਣਾ ਲੈ।
ਬਣ ਗਿਆ, ਬਣ ਗਿਆ। ਚਲੋ ਜੀ, ਪ੍ਰਮਾਤਮਾ ਸਿੱਧੀਆਂ ਪਾਵੇ। ਸੋ ਗਾਇਸ,
ਨਹੀਂ ਚਲੋ ਤੰਦਰੁਸਤੀ ਦਵੇ ਮਾਲਕ।
ਗਾਇਸ, ਅੱਜ ਯੋਗਦਾਨ ਪਾਉਂਦੀਆਂ ਨੇ ਬੀਬੀਆਂ ਲੱਡੂ ਬਣਾਉਣ 'ਚ।
ਨੱਪ ਕੇ ਕਰਨਾ ਵਾ।
ਢਿੱਲੇ ਨਾ ਰਹਿਣ, ਖਿੱਲਰ ਜਾਣੇ।
ਆਹੋ ਗੋਪੀ, ਕਾਸ ਪੂਰੇ ਲੱਡੂ। ਵਧੀਆ ਵਾ, ਮਜ਼ਾ ਆਉਂਦਾ।
ਬਾਕੀ ਨਿਕਲ ਗਈ ਸੀਰਨੀ, ਸ਼ੱਕਰ ਪਾਰੇ।
ਮਾਮੇ ਦੇ ਵਿਆਹ ਤੇ ਲੱਡੂ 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 ਲੱਡੂ। ਜ਼ਿਆਦਾ ਵੱਡਾ ਨਹੀਂ ਰੱਖਣਾ ਮੰਮੀ ਲੱਡੂ, ਹਿਸਾਬ ਦੇ ਨਾਲ।
ਆਹੋ ਆਹੋ, ਛੋਟਾ ਹੀ ਸ਼ਾਇਦ।
ਅੰਕਲ ਜੀ ਦੇਖੀ ਜਾਇਓ, ਸਾਡੇ ਲੱਡੂ ਦੇਖਿਓ ਠੀਕ ਬਣਦੇ ਪਏ।
ਇੱਕ ਵੱਡਾ ਤੇ ਕੋਈ ਅੱਗੇ ਤਾਂ ਐਡੇ ਐਡੇ ਲੱਡੂ ਬਣਾਉਂਦੇ ਸੀ ਲੋਕ, ਹੁਣ ਤਾਂ।
ਪਾਈਏ ਦੇ ਅਜੇ ਵੀ ਚੱਲਦੇ ਮਾਜੇ ਬਗਲ।
ਆਹ ਹਾਂ।
ਤੇ ਬਣਾਈ ਦੇ ਵਿਆਹਾਂ ਤੇ ਹਰ ਵਿਆਹ ਤੇ ਸਾਰਿਆਂ ਨੇ ਰਲ ਕੇ ਕਰਨਾ।
ਮੰਮੀ ਵੀ ਯੋਗਦਾਨ ਪਾਉਂਦੀ ਆਪਣਾ।
ਘਰੇ ਹੀ ਕੱਢਦੇ ਸੀ ਨਾ ਅੱਗੇ, ਹੁਣ ਤੇ ਅੱਜ ਕੱਲ ਰੈਡੀਮੇਡ ਹੀ
ਤੇ ਮੁੰਡੇ ਦੇ ਵਿਆਹ ਦਾ ਚਾਅ ਇੰਨਾ, ਲੱਡੂ ਆਪ ਹੀ ਬਣਾਉਣ ਲੱਗ ਗਈ।
ਆਹੋ ਆਹੋ, ਹਲਵਾਈਆਂ ਦੀ ਹੈਲਪ ਕਰਦੀ।
ਰਾਜ ਵੀ ਕਿੱਦਾਂ ਦੇਖਦਾ।
ਉਹ ਦੇਖਦਾ ਯਾਰ,
ਸੁਖਵੀਰ ਆ ਗਿਆ, ਉਹਨੇ ਬਹਿਣਾ, ਕਹਿਣਾ ਮੈਂ ਵੀ ਬਣਾਉਣੇ।
ਕਹਿਣਾ ਮੈਂ ਵੀ ਕੱਢਣੇ।
ਕਹਿੰਦਾ ਲੈਣ ਨਹੀਂ ਆਣਾ ਮੈਨੂੰ। ਮੈਂ ਪੇਪਰ ਹੋ ਗਿਆ। ਕਹਿੰਦਾ ਹੋਰ ਕਦੋਂ ਦਾ ਫੋਨ ਆਇਆ ਸੀ ਤਾਂ ਹੀ ਭੇਜ।
ਆਇਆ ਫੋਨ? ਅੱਛਾ। ਲਓ ਜੀ, ਪਹਿਲਾ ਲੱਡੂ ਬਾਬਾ ਜੀ ਦੇ ਕੱਢ ਕੇ ਪਹਿਲੇ ਲੱਡੇ ਨੂੰ ਲੱਡੂ ਨੂੰ ਸ਼ੁਰੂਆਤ ਕਰਤੀ ਰਾਜਵੀਰ ਨੇ। Very good.
ਸ਼ਾਹ
ਕਹਿੰਦਾ ਬਾਰ-ਬਾਰ ਜਾਂਦਾ ਲੱਡੂਆਂ ਵੱਲ, ਮੈਨੂੰ ਲੱਡੂ ਦਿਓ। ਮੈਂ ਹੁਣ ਉੱਥੋਂ ਲੈ ਕੇ ਦੇ ਦਿੱਤੇ। ਆਹ ਇੱਥੋਂ ਲੱਡੂ। ਰਾਜਵੀਰ ਨੇ ਤਾਂ ਖਾ ਲਿਆ, ਟੇਸਟ ਕਰ ਲਿਆ ਲੱਡੂ।
ਹਾਂ ਨਾ ਤੁਸੀਂ ਮੰਜਾ ਨਾ ਜਾਲੀ ਸਿੱਖਾ।
ਹਮ ਲੱਡੂ ਖਾਂਦਾ ਪਿਆ। ਹੁਣ ਹੋਰ ਨਹੀਂ ਲੈਣਾ, ਬਸ ਇੱਕ ਲੈ ਲਿਆ ਨਾ।
ਨੋ, ਸਾਰੇ ਖਿੱਲਰ ਜਾਣੇ ਥੱਲੇ।
ਨੋ ਨੋ ਨੋ, ਆ ਜਾਓ ਆ ਜਾਓ, ਚੱਲੀਏ। ਨੋ ਤੇਰੀ ਤੋਂ ਚਲੋ। ਹਾਂ, ਬਾਕੀ ਭਾਜੀ ਨਿਕਲਦੀ ਪਈ ਆ, ਥੋੜੀ ਰਹਿ ਗਿਆ ਬਸ ਕੰਮ, ਨਿਕਲ ਹੀ ਗਈ ਆਲਮੋਸਟ।
ਯਾਰ ਲੱਗਦਾ ਚਾਣੀ ਚੜਾਉਣੀ ਆ।
ਸੋ ਗਾਇਜ਼, ਹੁਣ ਆਪਾਂ ਭਾਜੀ ਵਗੈਰਾ ਕੱਢ ਕੇ ਹੁਣ ਫ੍ਰੀ ਹੋ ਕੇ ਤੇ ਆਏ ਆਪਾਂ ਹੁਣ ਇੱਧਰ ਇਹਦੀ ਕਰਨ, ਸ਼ੇਰਵਾਨੀ ਸਿਲੈਕਟ ਕਰਨ ਆਏ ਆ।
ਹੂੰ
ਦੇਖੋ ਹੁਣ ਕੀ ਪਸੰਦ ਕਰਦੇ ਆ।
ਉੱਚਾ ਲੱਗਦਾ ਨਾ, ਲੱਗਦਾ ਤਾਂ ਹੁਣ ਏਦਾਂ ਥੋੜੀ ਨੀ
ਇਹ ਚੈਰੀ ਰੈਡਿਸ਼ ਕਲਰ ਵਿੱਚ ਦੇਖੋ ਹੁਣ।
ਤੇ ਨਹੀਂ ਜੇ ਤੈਨੂੰ ਕਿੱਦਾਂ ਲੱਗਾ?
ਰਾਜਵੀਰ ਦੇਖਦਾ ਪਿਆ ਕਿ ਇਹ ਕੀ ਹੋ ਰਿਹਾ। ਸੈਕਿੰਡ ਲੁੱਕ ਦੇਖੋ।
ਇੱਥੇ ਸੇਫਟੀ ਪਿਨ ਲੱਗ ਜਾਂਦੇ ਹੁੰਦੇ ਆ।
ਲਓ ਜੀ, ਦੇਖਦਾ ਦੇਖਦਾ ਸੌਂ ਗਿਆ, ਇਹਨੂੰ ਨੀਂਦ ਆ ਗਈ। ਉਹ ਕਹਿੰਦਾ ਮੇਰੇ ਮਤਲਬ ਦੀ ਚੀਜ਼ ਤੇ ਕੋਈ ਹੈ ਨਹੀਂ ਆ, ਮੈਂ ਸੌਵਾਂ, ਆਪਦੀ ਨੀਂਦ ਪੂਰਾ ਕਰਾਂ।
ਮੇਰਾ ਆਂਦਾ ਹੀ ਨਹੀਂ ਪਿਆ, ਮੇਰਾ ਆਈ ਨਹੀਂ।
ਸੁਖਵੀਰ, ਤੇਰੀ ਤਾਂ ਮਿਲੀ ਨਹੀਂ ਹੁਣ। ਗਾਇਸ, ਸ਼ੇਰਵਾਨੀ ਡਨ ਕਰਕੇ ਹੁਣ ਅਸੀਂ ਆਪਣੇ ਖਰੀਦਾ ਫਰੋਲੀ ਕਰਨ ਲੱਗੇ, ਜੁੱਤੀਆਂ ਖਰੀਦ ਰਹੇ ਹੁਣ ਅਸੀਂ। ਆਹ ਸਮਾਨ ਵੀ ਖਰੀਦ ਲਿਆਂਦਾ ਆ, ਜਿੱਦਾਂ ਚੈੱਕ ਕਰੋ ਇਹਦੀਆਂ ਟਾਈਆਂ ਟੂਈਆਂ ਵਗੈਰਾ।
ਪੈਕ ਹੋ ਰਹੀ ਗਾਇਸ ਭਾਜੀ।
ਬਸ ਮਾਮੀ ਜਿਆਦੀ ਪਾ ਦੀ। ਗੱਲਾਂ 'ਚ ਹੋ ਗਏ ਨਾ।
ਲਾੜਾ ਸਾਹਿਬ ਆਪ ਲੱਗੇ ਪੈਕ ਕਰਨ।
ਹਾਂਜੀ, ਸ਼ੱਕਰ ਪਾਰੇ ਦਾ ਭਾਅ ਹੈ ਨਾ।
ਹਾਂ, ਇੰਨਾ ਹੀ ਭਾਰ ਕਰਨਾ, ਹੋਰ ਤੇ ਲੱਡੂਆਂ ਨੇ ਪਿੱਛੇ ਨੇ ਕੀ ਕਰਨਾ। ਧਰ ਤੂੰ ਲਿਫਾਫਾ ਵਿੱਚ ਧਰ ਦਿਆ ਕਰ ਪਹਿਲਾਂ ਹੀ।
ਲਓ ਜੀ।
ਮੁੰਡਾ ਆਪਣੇ ਵਿਆਹ ਤੇ ਆਪ ਹੀ ਲੱਗਾ ਹੋਇਆ ਭਾਜੀ ਭਰਨ। ਗਾਈਜ਼ ਕਹਿ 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 ਚੱਲਣ ਦੀ ਕਦੋਂ ਦੀ।
ਆ ਡੇਢ ਕਿਲੋ ਹੋ ਗਿਆ। ਇੱਕ ਵਾਰੀ ਉਹ ਚਲਾਈ ਆਪਣਾ ਕੰਡਾ ਜਿਹਾ।
ਕੀ ਲੈਣਾ?
ਆ ਡੇਢ ਕਿਲੋ ਵਾਲਾ ਵੱਖਰਾ ਰੱਖਿਓ, ਇਹ ਬੋਰੇ ਤੇ ਲਿਖ ਲੈਣਾ ਆਪਾਂ ਮਾਰ ਕੇ ਨਾ।
ਪਾਣੀ ਪੀ ਲੈ,
ਐ
ਜਾ ਥੱਲੇ ਜਾ।
ਇਹਦੇ ਚ ਤੇ ਇੱਕੀ ਸੌ ਗ੍ਰਾਮ ਚੱਲ ਗਿਆ, ਦੋ ਕਿਲੋ ਤੋਂ ਵੀ ਵੱਧ ਚੱਲ ਗਿਆ।
ਅੰਗੂਰ ਮੰਗਣ ਦੇ ਅੱਜ। ਮੈਂ ਹੈਗਾ ਆ ਜਾ ਆ ਜਾ ਉੱਪਰ ਬੈਠ।
ਇੱਕ ਕਿਲੋ ਚਾਰ ਸੌ ਗ੍ਰਾਮ।
ਮੋਟੇ ਕਰਨੇ ਆ ਜਿਆਦੇ ਸਵਾਦ ਨਾਲ।
ਯਾਦ ਰਵੇ ਨਾ ਜੱਗੇ ਦਾ ਵਿਆਹ ਹੀ ਪੰਡਾਲਾਂ ਵਾਲੇ ਦਾ।
ਦੋਨਾਂ ਦੋਨਾਂ ਕਹੀ ਜਾਂਦੀ ਉਹਨੂੰ ਇਹ ਭੁਲੇਖਾ ਵਾ ਵੀ ਆਪਾਂ ਦੋਨੇ ਦੇ ਆ।
ਲੜੀਆਂ ਗਾਇਸ ਲੱਗ ਗਈਆਂ ਨੇ ਤੇ ਹੁਣ ਡੈਕੋਰੇਸ਼ਨ ਲਈ ਆ ਗਏ ਨੇ ਆਪਣੇ ਨਡਾਲੇ ਤੋਂ ਆਕਾਸ਼ ਠੇਕੇਦਾਰ ਸਾਹਿਬ। ਇਹ ਠੇਕੇਦਾਰ ਸਾਹਿਬ ਏ, ਇਹ ਮੈਂਸ਼ਨ ਕਰ ਦਾਂਗਾ ਨੰਬਰ ਮੈਂ ਵਲੋਗ 'ਚ।
ਬਹੁਤ ਸੋਹਣਾ ਕੰਮ ਆ ਇਹਨਾਂ ਦਾ, ਬਾਕੀ ਤੁਹਾਨੂੰ ਦੱਸਦੇ ਆ ਕਿੱਦਾਂ ਦਾ ਕੰਮ ਆ।
ਕੰਮ ਏ ਵਨ ਕੰਮ। ਹਾਂ, ਬਾਕੀ ਨਾਲ ਨਾਲ ਦਿਖਾ ਦੇਣਾ ਤੁਹਾਨੂੰ ਕੰਮ ਕਿੱਦਾਂ ਦੀ ਡੈਕੋਰੇਸ਼ਨ ਕਰਦੇ ਪਏ ਨੇ। ਬੜੀਆ ਹੀ ਹੋਏਗੀ, ਬੜੀਆ ਬੜੀਆ ਜਾਏਗਾ ਅੱਗੇ। ਆ ਚਿੰਗੀ ਪਿੰਗੀ। ਹਾਂਜੀ ਗਾਇਸ, ਚੱਲਦੇ ਆ। ਇਹ ਗੁਰੂ ਮਹਾਰਾਜ ਜੀ ਅੰਦਰ ਆਪਾਂ ਯੈਲੋ ਹੀ ਰਖਾਇਆ ਆ ਕਿ ਇੱਥੇ ਮਹਾਰਾਜ ਦਾ ਪ੍ਰਕਾਸ਼ ਕਰਨਾ ਹੈ। ਇੱਥੇ ਵੀ ਯੈਲੋ ਹੀ ਰੱਖਿਆ ਸੀ। ਯੈਲੋ ਥੋੜ੍ਹਾ ਵਧੀਆ ਲੱਗ ਰਿਹਾ ਤਾਂ ਕਰਕੇ, ਕਿਉਂਕਿ ਉੱਪਰ ਹਲਦੀ ਦਾ ਹੀ ਦੇਖਿਆ ਸੀ ਯੈਲੋ ਵਧੀਆ ਲੱਗਦਾ, ਇਸ ਕਰਕੇ ਅਸੀਂ ਇਹ ਵੀ ਯੈਲੋ ਹੀ ਰੱਖਿਆ। ਬਾਕੀ ਬਾਹਰ ਇੱਥੇ ਕਰਨਾ ਹਜੇ ਥੋੜ੍ਹਾ ਜਿਹਾ, ਇਹ ਹੋ ਗਿਆ। ਗਾਇਸ ਦੇਖੋ ਆ ਡਿਜ਼ਾਈਨ ਕਰਾਇਆ ਅੱਗੋਂ ਫਰੰਟ ਤੋਂ, ਵਧੀਆ ਆ, ਓਕੇ ਆ ਕੰਮ, ਸਹੀ ਲੱਗਦਾ।
ਡੇਢ ਸੌ।
ਉਹ ਕੀਤਾ ਨੀ ਉਹਨਾਂ ਨੇ,
ਇਹ ਗੇਟ ਕੀ ਉਹ ਸੈਂਟਰ ਵਾਲੇ ਕਰਤੇ ਨਾ ਇਕੱਠੇ, ਬਾਕੀ ਉੱਧਰ ਰਹਿਣ ਤੇ।
ਉਹ ਵੀ ਕਦੋਂ ਕੀਤੇ?
ਹਾਂ।